ਅੱਜ ਦੋਸਤੋ ਤੁਹਾਨੂੰ ਪਿੰਡ-ਭੈਣੀ ਫੱਤਾ ਜ਼ਿਲ੍ਹਾ ਬਰਨਾਲਾ ਤੋਂ ਝੋਟੀ ਦਿਖਾਵਾਂਗੇ। ਦੂਜਾ ਸੂਆ ਸੂੰਦੀ ਆ, ਸਿੰਗ ਸੁੰਗ ਬਿਲਕੁਲ ਗੋਲ ਆ, ਜਿੰਦ ਜਾਨ ਪੂਰੀ ਆ ਕਰਮ ਵਾਲੀ ਚ। ਸੂਣ ਚ ਹਜੇ ਇੱਕ ਹਫ਼ਤਾ ਬਾਕੀ ਆ ਦੋਸਤੋ। ਤਰੀਕ ਹੈਗੀ ਅੱਜ 13 ਤੇ 9ਵਾਂ ਮਹੀਨਾ। ਜਿਹੜੇ ਵੀ ਭਰਾ ਨੇ ਖਰੀਦਣੀ ਆ ਕਰ ਲਓ ਕਨੈਕਟ। ਘਰੇਲੂ ਵੀਰਾਂ ਕੋਲ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈਆਂ ਦਾ। ਸਿੰਗੀ ਸੁੰਗੀ ਦੇਖ ਸਕਦੇ ਹੋ ਗੋਲ ਆ ਗਈ, ਥਣ ਪੂਰਾ ਗੈਪ ਤੇ ਆ ਗਿਆ, ਚਾਰ ਚਾਰ ਪੰਜ ਪੰਜ ਉਂਗਲਾਂ ਥਣ ਗੈਪ ਤੇ ਆ ਦੋਸਤੋ। ਮੁੱਠੀ ਵਾਲਾ ਥਣ ਆ, ਲੇਵਾ ਹਜੇ ਕਰਮ ਵਾਲੀ ਹੋਰ ਬਣਾਊਗੀ। ਬਾਈ ਕਹਿੰਦਾ ਦੁੱਧ 14 ਤੋਂ 15 ਲੀਟਰ ਪਾ ਦੂਗੀ। ਪਹਿਲੇ ਸੂਏ ਦਿੱਤਾ ਗਾ 10 ਤੋਂ 11 ਲੀਟਰ। ਥਣ ਦੇਖ ਸਕਦੇ ਹੋ, ਲੇਵੇ ਤੇ ਨਾੜਾਂ ਨੂੜਾਂ ਬਹੁਤ ਨੇ ਕਰਮ ਵਾਲੀ ਦੇ, ਲੇਵਾ ਲਾਊ ਸੋਹਣਾ। ਹਫਤਾ ਹਜੇ ਸੂਣ ਦਾ ਬਾਕੀ ਆ। ਜਿਹੜੇ ਭਰਾ ਨੇ ਖਰੀਦਣੇ ਆ ਕਰ ਲਓ ਕਨੈਕਟ। ਰੇਟ ਬਾਈ ਨੇ ਕਰਿਆ 1,40,000, ਮੌਕੇ ਤੇ ਮਾਣ ਤਾਣ ਹੋ ਜੂ ਦੋਸਤੋ। ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਪਿੱਠ ਪੁੜਾ ਦੇਖ ਸਕਦੇ ਹੋ, ਬਹੁਤ ਚੰਗਾ ਚੌੜਾ ਪਿੱਠ ਪੁੜਾ ਗਾ, ਕੱਦ ਕਾਠ ਵੀ ਚੰਗਾ ਕਰਮ ਵਾਲੀ ਦਾ। ਪਿੰਡ-ਭੈਣੀ ਫੱਤਾ ਤੇ ਜ਼ਿਲ੍ਹਾ ਬਰਨਾਲਾ, ਜੈਡ ਬਲੈਕ ਆ ਦੋਸਤੋ, ਕੋਈ ਚਿੱਟਾ ਵਾਲ ਨਹੀਂ ਹੈਗਾ। ਲੇਵਾ ਬਹੁਤ ਸੋਹਣਾ ਲਾਉਣਾ ਕਰਮ ਵਾਲੀ ਨੇ, ਦੁੱਧ ਵਾਲੀ ਮੈਂਸ ਹੈਗੀ।